ਲੁਧਿਆਣਾ ਦੇ ਜੋਤਾ ਮਨਸੂਰਾ ਵਿਖੇ ਆਯੋਜਿਤ ਦੁਸ਼ਹਿਰੀ ਉਤਸਵ ਨੂੰ ਉਸ ਵੇਲੇ ਹੋਰ ਚਾਰ ਚੰਨ ਲੱਗ ਗਏ, ਜਦੋਂ ਇਸ ਮੌਕੇ ਤੇ Dr. Ramesh ਮਨਸੂਰਾ ਵੱਲੋਂ ਲਿਖਿਤ ਨਾਟਕ ਪੁਨਰਜੋਤ ਵਿਆਹ ਨਾਮ ਦੇ ਨਾਟਕ ਦਾ ਮੰਚਨ ਕੀਤਾ ਗਿਆ, ਜਿਸ ਵਿੱਚ ਲੜਕੀਆਂ ਦੇ ਸਤਿਕਾਰ ਦੀ ਕਹਾਣੀ ਨੂੰ ਬੜੇ ਹੀ ਖੂਬਸੂਰਤ ਢੰਗ ਨਾਲ ਪੇਸ਼ ਕੀਤਾ ਗਿਆ ਅਤੇ ਨਾਟਕ ਤੋਂ ਬਾਅਦ ਖੂਬ ਧਮਾਲਾਂ ਵੇਖਣ ਨੂੰ ਮਿਲੀਆਂ।
ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਜਿਹਦੇ ਵਿੱਚ ਖਾਸ ਕਰਕੇ ਦੁਸ਼ਹਿਰੇ ਦੇ ਮੇਲੇ ਦੇ ਵਿੱਚ ਜਿਹੜਾ ਵਿਸ਼ੇਸ਼ ਪ੍ਰੋਗਰਾਮ ਜਿਹੜਾ ਹੈਗਾ, ਉਹ ਕੁੜੀਆਂ ਦੇ ਮਾਸ ਮੈਰਿਜ ਤੋਂ ਬਾਅਦ ਇੱਕ ਡਰਾਮਾ ਖੇਡਿਆ ਜਾਏਗਾ, ਜਿਸ ਡਰਾਮੇ ਦੇ ਨਾਮ ਪੁਨਰਜੋਤ ਦਾ ਵਿਆਹ ਹੈ। ਇਹ ਉਹ ਨਾਟਕ ਹੋਏਗਾ ਜਿਹੜਾ ਸਾਡੇ ਸਮਾਜ 'ਚ ਕੁਰੀਤੀਆਂ ਜਿਹੜੀਆਂ ਨੇ, ਭਰੂਣ ਹੱਤਿਆ ਹੋ ਗਿਆ, ਦਹੇਜ ਨੇ ਹੱਤਿਆ ਹੋ ਗਈ, ਉਹਨਾਂ ਨੂੰ ਦਰਸਾਉਂਦਾ ਹੋਇਆ ਸਮੁੱਚੇ ਸਮਾਜ ਨੂੰ ਇਹ ਦੱਸੇਗਾ ਵੀ ਜੀ ਰਮਾਇਣੀ ਯੁੱਗ ਦੇ ਵਿੱਚ ਜਿਹੜਾ ਪੁਰਾਣੇ ਸਾਡੇ ਸਮੇਂ ਦੇ ਸਾਡੇ ਮਰਿਆਦਾਵਾਂ ਸੀਗੀਆਂ, ਉਹ ਅੱਜ ਖੇਰੂ ਖੇਰ ਹੋ ਚੁੱਕੀਆਂ ਨੇ। ਸਾਡੇ ਨਾਟਕ ਦੇ ਰਾਹੀਂ ਸਮੁੱਚੇ ਸੰਸਾਰ ਨੂੰ, ਸਮਾਜ ਨੂੰ ਇਹ ਦੱਸਣ ਦੀ ਕੋਸ਼ਿਸ਼ ਹੋਏਗੀ ਵੀ ਆਪਾਂ ਜਿਹੜੇ ਪੁਰਾਣੇ ਜਿਹੜੇ ਸਾਡੇ ਮਰਿਆਦਾ ਨੂੰ, ਉਹਨਾਂ ਨੂੰ ਦੁਬਾਰਾ ਪੁਨਰਜੋਤ ਕਰੀਏ।
ਲੁਧਿਆਣਾ ਤੋਂ ਕੈਮਰਾਮੈਨ ਬੌਬੀ ਕਾਠੀਆ ਨਾਲ ਯੋਗੇਸ਼ ਕਪੂਰ ਦੀ ਰਿਪੋਰਟ, ਚੈਨਲ 2।